ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ। ਚੰਡੀਗੜ੍ਹ ਦੇ ਵਿੱਚ ਕੌਮੀ ਔਸਤ ਨਾਲੋਂ 5 ਗੁਣਾ ਵੱਧ ਸ਼ਰਾਬ ਦੀ ਖਪਤ। ਜਿਹੜੇ ਸ਼ਰਾਬ ਪੀਣ ਦਾ ਸ਼ੌਂਕ ਰੱਖਦੇ ਨੇ, ਵੀਡੀਓ ਜ਼ਰਾ ਧਿਆਨ ਨਾਲ ਵੇਖ ਲਓ। ਅੱਜ ਤੁਹਾਨੂੰ ਇਸ ਨੂੰ ਲੈ ਕੇ ਇੱਕ ਵੱਡੀ ਜਿਹੜੀ ਕਿ ਜਾਣਕਾਰੀ ਸਾਂਝੀ ਕਰਾਂਗੇ। ਭਾਰਤ ਨੇ 2024-25 ਦੇ ਵਿੱਚ ਇੰਡੀਅਨ ਮੇਡ ਫੋਰਨ ਲਿਕਰ ਦੇ 40 ਕਰੋੜ ਤੋਂ ਵੱਧ ਕੇਸ ਵੇਚੇ, ਜਿਸ ਨਾਲ ਇਹ ਦੁਨੀਆ ਦੇ ਸਭ ਤੋਂ ਵੱਡੇ ਅਤੇ ਤੇਜ਼ੀ ਦੇ ਨਾਲ ਵਧ ਰਹੇ ਸ਼ਰਾਬ ਦੇ ਬਾਜ਼ਾਰਾਂ ਦੇ ਵਿੱਚੋਂ ਇੱਕ ਬਣ ਗਿਆ। ਇਸ ਤਸਵੀਰ ਦੇ ਵਿੱਚ ਚੰਡੀਗੜ੍ਹ, ਜੋ ਕਿ ਸਿਰਫ 12.5 ਲੱਖ ਲੋਕਾਂ ਦਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਕੁੱਲ ਵਿਕਰੀ 22ਵੇਂ ਸਥਾਨ ਤੇ ਹੈ। ਫਿਰ ਵੀ ਜੇ ਇਹਨਾਂ ਨੰਬਰਾਂ ਨੂੰ ਆਬਾਦੀ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਤਸਵੀਰ ਨਾਟਕੀ ਢੰਗ ਦੇ ਨਾਲ ਬਦਲ ਜਾਂਦੀ ਹੈ। ਇੰਨੇ ਲੋਕ ਜਿਹੜਾ ਕਿ ਸ਼ਰਾਬ ਪੀਣ ਦਾ ਸ਼ੌਂਕ ਰੱਖਦੇ ਨੇ। ਚੰਡੀਗੜ੍ਹ ਪੂਰੇ ਦੇਸ਼ ਵਿੱਚ ਸਭ ਤੋਂ ਵੱਧ ਸ਼ਰਾਬ ਦੀ ਖਪਤ ਵਾਲੇ ਖੇਤਰਾਂ ਦੇ ਵਿੱਚੋਂ ਇੱਕ ਵਜੋਂ ਉੱਭਰਿਆ, ਜਿੱਥੇ ਪੀਣ ਦੀ ਦਰ ਕੌਮੀ ਔਸਤ ਨੂੰ ਬਹੁਤ ਪਿੱਛੇ ਛੱਡ ਰਹੀ ਹੈ ਅਤੇ ਦੱਖਣ ਦੇ ਰਵਾਇਤੀ ਤੌਰ ਤੇ ਉੱਚ ਖਪਤ ਵਾਲੇ ਰਾਜਾਂ ਤੋਂ ਵੀ ਅੱਗੇ ਨਿਕਲ ਚੁੱਕੀ ਹੈ। ਇਹ ਖੁਲਾਸਾ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਅਤੇ Confederation of Indian Alcoholic Beverage Companies ਵੱਲੋਂ ਸੰਕਲਿਤ ਕੀਤੇ ਗਏ ਅੰਕੜਿਆਂ ਦੇ ਘੋਖ ਤੋਂ ਹੋਇਆ। ਇਹ ਅੰਕੜੇ ਇੱਕ ਸੰਖੇਪ ਖੁਸ਼ਹਾਲ ਸ਼ਹਿਰੀ ਖੇਤਰ ਦੀ ਕਹਾਣੀ ਦੱਸਦੇ ਨੇ, ਜਿੱਥੇ ਖਰਚ ਕਰਨ ਦੀ ਅਸਧਾਰਨ ਸ਼ਕਤੀ ਇੱਕ ਉਦਾਰ ਪਰਚੂਨ ਵਾਤਾਵਰਣ ਅਤੇ ਸਖਤ ਰੈਗੂਲੇਟਰੀ ਲਾਗੂ ਕਰਨ ਦੀ ਹੈ। ਚੰਡੀਗੜ੍ਹ ਦੀ ਆਬਕਾਰੀ ਨੀਤੀ ਤਿੰਨ ਥੰਮ੍ਹਾਂ ਪਾਰਦਰਸ਼ਤਾ, ਜਵਾਬਦੇਹੀ ਅਤੇ ਸਖਤ ਲਾਗੂਕਰਨ ਤੇ ਬਣੀ ਹੋਈ ਹੈ। ਡਿਜੀਟਲ ਨਿਗਰਾਨੀ ਅਤੇ ਵਿਕਰੀ ਦੀ ਆਵਾਜਾਈ ਨੇ ਉਲੰਘਣਾਵਾਂ ਦਾ ਜਲਦੀ ਪਤਾ ਲਗਾਉਣ ਦੀ ਯੋਗਤਾ ਨੂੰ ਮਜ਼ਬੂਤ ਕੀਤਾ। ਯੂਟੀ ਦੇ DC cum Excise and Taxation Commissioner Nishant Kumar Yadav ਨੇ ਕਿਹਾ ਕਿ ਗੈਰ ਕਾਨੂੰਨੀ ਵਪਾਰ ਨੂੰ ਜਾਇਜ਼ ਮਾਲੀਆ ਅਤੇ ਜਨਤਕ ਸੁਰੱਖਿਆ ਦੋਵਾਂ ਨੂੰ ਨੁਕਸਾਨ ਪਹੁੰਚਾਉਣ ਤੋਂ ਰੋਕਣ ਲਈ ਲਾਗੂ ਕਰਨ ਦੀ ਕਾਰਵਾਈ ਨੂੰ ਤੇਜ਼ ਕੀਤਾ ਗਿਆ। ਕੈਬਸ ਦੇ ਅੰਕੜਿਆਂ ਦੇ ਅਨੁਸਾਰ ਕੌਮੀ IMFL ਵਿਕਰੀ 2023 ਤੇ 24 ਦੇ ਵਿੱਚ 39.62 ਕਰੋੜ ਕੇਸਾਂ ਤੋਂ ਵੱਧ ਕੇ 2024-25 ਦੇ ਵਿੱਚ 40.17 ਕਰੋੜ ਕੇਸ ਹੋ ਗਈ ਹੈ, ਜੋ ਕਿ 1.38% ਦਾ ਵਾਧਾ। ਦੱਖਣ ਇਸ ਮਾਰਕੀਟ ਦੇ ਫੈਸਲਾਕੁਨ ਤੌਰ ਤੇ ਹਾਵੀ ਹੈ, ਜੋ ਦੇਸ਼ ਵਿੱਚ ਵਿਕਣ ਵਾਲੀ ਸਾਰੀ IMFL ਦਾ ਲਗਭਗ 58% ਬਣਦਾ। ਇਕੱਲੇ ਕਰਨਾਟਕ ਨੇ 6.88 ਕਰੋੜ ਕੇਸ, ਤਾਮਿਲਨਾਡੂ ਨੇ 6.47 ਕਰੋੜ, ਤੇਲੰਗਾਨਾ ਨੇ 3.71 ਕਰੋੜ, ਆਂਧਰਾ ਪ੍ਰਦੇਸ਼ ਨੇ 3.55 ਕਰੋੜ ਅਤੇ ਕੇਰਲ ਨੇ 2.30 ਕਰੋੜ ਕੇਸ ਨੇ। ਉੱਤਰੀ ਰਾਜਾਂ ਦੇ ਵਿੱਚੋਂ ਯੂਪੀ ਨੇ 2.51 ਕਰੋੜ ਕੇਸ, ਰੈਂਕ 6, ਰਾਜਸਥਾਨ ਨੇ 1.37 ਕਰੋੜ, ਰੈਂਕ 9ਵਾਂ, ਹਰਿਆਣਾ ਨੇ 1.18 ਕਰੋੜ, ਰੈਂਕ 11। ਦਿੱਲੀ ਨੇ ਆਪਣੇ ਆਕਾਰ ਦੇ ਬਾਵਜੂਦ 1.18 ਕਰੋੜ ਕੇਸ ਵੇਚੇ, ਜੋ ਪਿਛਲੇ ਸਾਲ ਨਾਲੋਂ ਲਗਭਗ 6% ਦੀ ਗਿਰਾਵਟ ਹੈ। ਮਹਾਰਾਸ਼ਟਰ, ਜੋ ਭਾਰਤ ਦਾ ਸਭ ਤੋਂ ਵੱਧ ਆਬਾਦੀ ਵਾਲਾ ਅਤੇ ਆਰਥਿਕ ਤੌਰ ਤੇ ਪ੍ਰਭਾਵਸ਼ਾਲੀ ਰਾਜ ਹੈ, 2.72 ਕਰੋੜ ਕੇਸ ਵੇਚੇ ਤੇ ਪੰਜਵੇਂ ਸਥਾਨ ਤੇ ਹੈ। ਕੈਪਸ ਤੋਂ ਹਵਾਲਾ ਦਿੱਤੇ ਗਏ ਰਾਸ਼ਟਰੀ ਅਤੇ ਰਾਜ ਪੱਧਰੀ ਅੰਕੜੇ ਸਿਰਫ IMFL ਵਿਕਰੀ ਨੂੰ ਦਰਸਾਉਂਦੇ ਨੇ, ਜਿਸ ਵਿੱਚ ਵਿਸਕੀ, ਰਮ, ਬ੍ਰਾਂਡੀ, ਜਿਨ, ਵੋਡਕਾ ਅਤੇ ਅੰਤਰਰਾਸ਼ਟਰੀ ਮਿਆਰਾਂ ਦੇ ਅਨੁਸਾਰ ਘਰੇਲੂ ਤੌਰ ਤੇ ਤਿਆਰ ਕੀਤੀਆਂ ਗਈਆਂ ਨੇ।
ਹੋਰ ਸਪਿਰਿਟਸ ਸ਼ਾਮਲ ਨੇ। ਇਹਨਾਂ ਦੇ ਵਿੱਚ ਇੰਪੋਰਟਡ ਫੋਰਨ ਲਿਕਰ ਜਾਂ ਦੇਸੀ ਸ਼ਰਾਬ ਸ਼ਾਮਲ ਨਹੀਂ ਹੈ। ਦੂਜੇ ਪਾਸੇ ਯੂਟੀ ਪ੍ਰਸ਼ਾਸਨ ਦੇ ਵੱਲੋਂ ਚੰਡੀਗੜ੍ਹ ਦੇ ਅੰਕੜੇ ਤਿੰਨੋਂ ਸ਼੍ਰੇਣੀਆਂ ਆਈਐਮਐਫਐਲ, ਆਈਐਫਐਲ ਅਤੇ ਦੇਸੀ ਸ਼ਰਾਬ ਨੂੰ ਕਵਰ ਕਰਦੇ ਨੇ ਅਤੇ ਖੇਤਰ ਵਿੱਚ ਕੁੱਲ ਖਪਤ ਦੀ ਪੂਰੀ ਤਸਵੀਰ ਪੇਸ਼ ਕਰਦੇ ਨੇ। ਪ੍ਰਤੀ ਵਿਅਕਤੀ ਖਪਤ ਕਿੰਨੀ ਆ, ਆਓ ਦੱਸ ਦਈਏ। ਅਸਲ ਰੂਪ ਦੇ ਵਿੱਚ ਕਰਨਾਟਕ ਜਾਂ ਤਾਮਿਲਨਾਡੂ ਵਰਗੇ ਰਾਜ ਚੰਡੀਗੜ੍ਹ ਤੋਂ ਬਹੁਤ ਅੱਗੇ ਨੇ, ਹਾਲਾਂਕਿ ਆਬਾਦੀ ਇੱਕ ਵੱਖਰੀ ਕਹਾਣੀ ਦੱਸਦੀ ਆ। ਅੰਦਾਜ਼ਨ 142 ਕਰੋੜ ਭਾਰਤੀਆਂ ਦੇ ਵਿੱਚ ਵੰਡੀ ਗਈ 40.17 ਕਰੋੜ ਕੇਸਾਂ ਦੀ ਕੌਮੀ ਆਈਐਮਐਫਐਲ ਖਪਤ ਪ੍ਰਤੀ ਵਿਅਕਤੀ ਪ੍ਰਤੀ ਸਾਲ ਲਗਭਗ 0.8 ਆਈਐਮਐਫਐਲ ਕੇਸ ਬਣਦੇ, ਜੋ ਕਿ ਰਾਸ਼ਟਰੀ ਔਸਤ ਹੈ। ਚੰਡੀਗੜ੍ਹ ਦੇ 17.39 ਲੱਖ ਆਈਐਮਐਫਐਲ ਕੇਸ 2024-25 ਇਸ ਦੀ ਅੰਦਾਜ਼ਨ 12.5 ਲੱਖ ਦੀ ਆਬਾਦੀ ਦੇ ਨਾਲ ਵੰਡੇ ਜਾਣ ਤੇ ਪ੍ਰਤੀ ਵਿਅਕਤੀ ਲਗਭਗ 1.39 ਆਈਐਮਐਫਐਲ ਕੇਸ ਬਣਦੇ ਨੇ, ਜੋ ਕਿ ਕੌਮੀ ਔਸਤ ਤੋਂ ਲਗਭਗ 5 ਗੁਣਾ। ਜਦੋਂ 23.2 ਲੱਖ ਕੇਸਾਂ ਦੀ ਕੁੱਲ ਸ਼ਰਾਬ ਦੀ ਖਪਤ ਦੀ ਗੱਲ ਆਉਂਦੀ ਹੈ ਤਾਂ ਚੰਡੀਗੜ੍ਹ ਦੀ ਪ੍ਰਤੀ ਵਿਅਕਤੀ ਖਪਤ 1.84 ਸ਼ਰਾਬ ਦੇ ਕੇਸਾਂ ਤੱਕ ਪਹੁੰਚ ਜਾਂਦੀ ਹੈ, ਜੋ ਰਾਸ਼ਟਰੀ ਔਸਤ ਨਾਲੋਂ 6.5 ਗੁਣਾ ਤੋਂ ਵੱਧ ਹੈ। ਇਸ ਦੀ ਤੁਲਨਾ ਦੱਖਣੀ ਰਾਜਾਂ ਦੇ ਨਾਲ ਕੀਤੀ ਜਾਵੇ, ਕਰਨਾਟਕ 6.88 ਕਰੋੜ ਆਈਐਮਐਫਐਲ ਕੇਸਾਂ ਤੇ ਲਗਭਗ 6.8 ਕਰੋੜ ਦੀ ਆਬਾਦੀ ਦੇ ਨਾਲ ਪ੍ਰਤੀ ਵਿਅਕਤੀ ਲਗਭਗ 1.1 ਕੇਸ ਦਰਜ ਕਰਦਾ ਹੈ। ਤੇਲੰਗਾਨਾ 3.71 ਕਰੋੜ, 3.9 ਕਰੋੜ ਆਬਾਦੀ ਲਗਭਗ 0.95 ਤੇ ਆਉਂਦਾ। ਤਾਮਿਲਨਾਡੂ 6.47 ਕਰੋੜ ਕੇਸ, 7.8 ਕਰੋੜ ਆਬਾਦੀ ਲਗਭਗ 0.83 ਤੇ ਹੈ। ਕੇਰਲਾ 2.30 ਕਰੋੜ ਕੇਸ, 3.6 ਕਰੋੜ ਆਬਾਦੀ ਲਗਭਗ 0.64 ਦਰਜ ਕਰਦਾ। ਮਹਾਰਾਸ਼ਟਰ ਤੇ ਯੂਪੀ ਆਪਣੀ ਵੱਡੀ ਮਾਤਰਾ ਦੇ ਬਾਵਜੂਦ ਕ੍ਰਮਵਾਰ 0.22 ਅਤੇ 0.10 ਦੇ ਘੱਟ ਪ੍ਰਤੀ ਵਿਅਕਤੀ ਅੰਕੜੇ ਦਰਜ ਕਰਦੇ ਨੇ, ਕਿਉਂਕਿ ਉਹਨਾਂ ਦੀ ਆਬਾਦੀ ਬਹੁਤ ਜ਼ਿਆਦਾ। 5 ਸਾਲਾਂ ਦਾ ਵਾਧਾ 13 ਕਰੋੜ ਬੋਤਲਾਂ ਅਤੇ ਗਿਣਤੀ ਜਾਰੀ ਤੇ 5 ਸਾਲਾਂ ਦੇ ਵਿੱਚ 3974 ਕਰੋੜ ਰੁਪਏ ਦਾ ਮਾਲੀਆ ਹੋਇਆ।